ਫੋਨ ਕਰਤਾ ਐਮਸੀ ਨੂੰ ਵੀ ਮੈਨੂੰ ਲੱਗਦਾ ਇਹਦਾ ਘੰਟਾ ਵੀ ਨਹੀਂ ਹੋਇਆ ਮੀਂਹ ਪਿਆ।
ਨਹੀਂ, ਉਹ ਗੱਲ ਕਰਦੇ ਕਿੱਥੇ ਨਹੀਂ, ਮੈਂ ਤਾਂ ਕਹਿੰਦਾ ਕੋਈ ਜਗ੍ਹਾ ਹੀ ਨਹੀਂ ਹੋਣੀ ਜਿੱਥੇ ਪਾਣੀ ਨਾ ਹੋਵੇ।
ਐਮਐਲਏ ਸਾਹਿਬ,
ਹਾਂ, ਹੈਗੀ ਆ ਪ੍ਰੋਬਲਮ। ਜੇ ਪਹਿਲਾਂ ਵਾਲੀਆਂ ਸਰਕਾਰਾਂ ਨੇ ਵਧੀਆ ਕੰਮ ਕੀਤਾ ਹੁੰਦਾ ਫਿਰ ਇਹ ਹੋਣੀ ਨਹੀਂ ਸੀ।
ਹੂੰ ਹੂੰ
ਅੱਜ
ਅਸੀਂ ਤਾਂ 14 ਕਰੋੜ ਰੁਪਏ ਦੀ ਰਾਈਜ਼ਿੰਗ ਮੇਨ ਪਵਾਈ ਜਾਂਦੇ ਹਾਂ, ਨਿਬੜਨ ਵਾਲੀ ਆ ਹੋਰ 10-15 ਦਿਨਾਂ 'ਚ।
ਹੂੰ
ਉਹ ਚੱਲ ਪੂਗੀ, ਉਹਦੇ ਨਾਲ ਮੇਰੇ ਹਿਸਾਬ ਨਾਲ 90% ਕੁ ਹੱਲ ਹੋ ਜੂ।
ਜੀ।
ਐਮਐਲਏ ਸਾਹਿਬ, ਜਿਹੜੇ ਜਿਵੇਂ ਸਰਕਾਰ ਪੈਸੇ ਵੀ ਲਿਆਉਂਦੀ ਹੈ, ਫਿਰ ਕੰਮ ਕਿੱਥੇ ਖੜ ਜਾਂਦਾ? ਕੰਮ ਕਿਉਂ ਨਹੀਂ ਹੁੰਦਾ? ਹੂੰ ਹੂੰ
ਵੇਖੋ, ਇਹ ਨਾ ਜਿਹੜਾ ਆਹ ਪਾਣੀ ਆ, ਇਹ ਪਾਣੀ ਤਾਂ ਕਿਤੇ ਮਰਜ਼ੀ ਸ਼ਹਿਰ 'ਚ ਜਾ ਵੜੋ ਤੁਸੀਂ,
ਹੂੰ
ਹੂੰ
ਜਦੋਂ ਐ ਮੀਂਹ ਪਊਗਾ ਤਾਂ ਉਹ ਪਾਣੀ ਖੜਨਾ ਹੀ ਖੜਨਾ।
ਹੂੰ ਜੀ।
ਹਜੇ ਤਾਂ ਮੈਨੂੰ ਲੱਗਦਾ ਵੀ ਘੰਟਾ ਵੀ ਨਹੀਂ ਹੋਇਆ ਹਜੇ, ਤੁਸੀਂ ਉਹ ਵੇਖ ਲਓ ਵੀ ਸਾਰੇ ਛਤਰੀ ਲੈ ਕੇ ਫਿਰਦੇ ਆ, ਮੀਂਹ ਪਈ ਜਾਂਦਾ ਤੇ।
ਹੂੰ
ਹੂੰ
ਕਹਿਣ ਦਾ ਮਤਲਬ ਇਹ ਆ, ਤੁਸੀਂ ਭਾਵੇਂ ਲੁਧਿਆਣੇ ਵੇਖ ਲਓ, ਮੁਹਾਲੀ ਵੇਖ ਲਓ, ਚੰਡੀਗੜ੍ਹ, ਜਿਹੜੇ ਆਪਾਂ ਵੱਡੇ ਸ਼ਹਿਰ ਸਮਝਦੇ ਆ, ਉੱਥੇ ਵੀ ਪਾਣੀ ਖੜਦਾ, ਪਰ ਉਹ ਨਿਕਲਦਾ ਕਿੰਨੇ ਚਿਰ 'ਚ ਆ, ਉਹ ਸੀਵਰੇਜ ਸਿਸਟਮ ਹੁੰਦਾ।
ਜੀ ਜੀ।
ਹੂੰ
ਸੋ ਮੈਨੂੰ ਲੱਗਦਾ ਸੀ ਜਲਦੀ, ਪਹਿਲਾਂ 20 20 25 25 ਦਿਨ ਇਹੀ ਪਾਣੀ ਖੜਾ ਰਹਿੰਦਾ ਸੀ,
ਹੂੰ
ਹੂੰ
ਤੇ ਅਸੀਂ ਇੱਕ ਅੱਧੇ ਦਿਨ 'ਚ ਇਹਨੂੰ ਨਿਬੇੜਦਾ ਸਫਾਈ
ਵਿਰੋਧੀ ਧਿਰ ਵੱਲੋਂ ਅੱਜ ਝੋਨਾ ਵੀ ਲਾਇਆ ਗਿਆ ਜੀ, ਮੱਛੀਆਂ ਛੱਡੀਆਂ ਗਈਆਂ।
ਐਮਐਲਏ ਸਾਹਿਬ, ਅੱਜ ਝੋਨਾ ਲਾਇਆ, ਮੱਛੀਆਂ ਛੱਡੀਆਂ।
ਹੈ।
ਝੋਨਾ ਲਾਇਆ ਇੱਥੇ, ਮੱਛੀਆਂ ਛੱਡੀਆਂ ਜੀ।
ਉਹ ਤਾਂ ਹੁਣ ਜੀ ਗੱਲ ਇਹ ਆ ਵੀ ਇਲੈਕਸ਼ਨਾਂ ਦਾ ਸਮਾਂ, ਅਗਲਾ ਕਹਿੰਦਾ ਵੀ ਟਿਕਟ ਮਿਲ ਜੇ ਮੈਨੂੰ।
ਹੂੰ
ਹੂੰ
ਤੇ 5 ਸਾਲ ਪਹਿਲਾਂ ਮਾਸਟਰ ਜੀ ਵੀ ਐਮਐਲਏ ਰਹੇ ਆ, ਜਿਹੜੇ ਹੁਣ ਮੱਛੀਆਂ ਛੱਡਣ।
ਤੁਹਾਡੀ ਪਾਰਟੀ 'ਚ ਰਹੇ ਆ
ਹਾਂ, ਮੈਂ ਉਹੀ ਦੱਸਣ ਲੱਗਾ,
ਹੂੰ
ਜੀ।
ਹੁਣ ਕਾਂਗਰਸ 'ਚ ਨੇ, ਉਦੋਂ ਕਾਂਗਰਸ ਦੀ ਸਰਕਾਰ ਸੀ।
ਹੂੰ
ਹੂੰ
ਠੀਕ ਹੈ, ਇਹਨਾਂ ਨੂੰ ਆਪਦੀ ਪਾਰਟੀ ਨੂੰ ਵੀ ਸਵਾਲ ਕਰਨਾ ਚਾਹੀਦਾ ਵੀ ਉਦੋਂ ਵੀ ਆਈ ਹਾਲ ਸੀ।
ਹੂੰ
ਐਮਐਲ
5 ਸਾਲ ਇਹਨਾਂ ਨੇ ਉਦੋਂ ਨਹੀਂ ਕੁਛ ਕੀਤਾ ਗਾ, ਜੇ ਉਦੋਂ ਜ਼ੋਰ ਜ਼ੋਰ ਲਾ ਕੇ ਉਦੋਂ ਵੀ ਸਰਕਾਰ ਤੋਂ ਕਰਵਾ ਜਾਂਦੇ ਤਾਂ ਸਾਨੂੰ ਆ ਵੇਖਣਾ ਹੀ ਨਾ ਪੈਂਦਾ।
ਹੂੰ ਹੂੰ
ਹੂੰ
ਵੱਡੇ ਪੱਧਰ ਤੇ ਫੰਡ ਨਗਰ ਕੌਂਸਲ ਕੋਲੇ ਵੀ ਪਿਆ ਵੀ ਤੇ ਕੋਈ ਗਲੀ ਨਹੀਂ ਬਣ ਰਹੀ, 8 ਮਹੀਨਿਆਂ ਤੋਂ ਪ੍ਰਧਾਨ ਬਣੇ ਹੋਏ ਨਗਰ ਕੌਂਸਲ ਦੇ।
ਸਾਰੀਆਂ ਗਲੀਆਂ ਬਣ ਰਹੀਆਂ, ਤੁਹਾਡੇ ਨਾਲ ਨਹੀਂ ਬਣਦੀ ਉਹਨਾਂ ਦੀ।
ਹੂੰ
ਨਹੀਂ
ਰੌਲਾ ਇਹ ਆ, ਤਾਂ ਤੁਹਾਨੂੰ ਦੀਂਦੀ ਨਹੀਂ ਕੋਈ ਗਲੀ।
ਹੂੰ
ਹੂੰ
ਤਾਂ ਨਹੀਂ, ਤੁਹਾਨੂੰ ਮੈਂ ਦਿਖਾ ਦਿਆਂਗੇ ਤੁਹਾਨੂੰ, ਕੋਈ ਨਹੀਂ, ਤੁਹਾਨੂੰ ਨਾਲ ਲੈ ਕੇ ਚੱਲਾਂਗੇ, ਕੈਮਰਾ ਵੀ ਲੈ ਕੇ ਚੱਲਾਂਗੇ।
ਬਣੀ ਕਿੱਥੇ ਬਣੀ, ਦਿਖਾ ਦਿਓ ਕਿਤੇ।
ਹੂੰ
ਹੂੰ
ਹੁਣ ਅਸੀਂ ਆਹ ਸੜਕਾਂ ਸ਼ੁਰੂ ਕਰਨ ਲੱਗੇ ਹਾਂ, ਉੱਦਣ ਆ ਜਿਓ।
ਹੂੰ
ਹੂੰ
ਆਹ ਜਿਹੜੀਆਂ ਟੁੱਟੀਆਂ ਹੋਈਆਂ ਆਪਣੀਆਂ ਇੱਧਰਲੇ ਪਾਸੇ ਰੇਲਵੇ ਵਾਲੀਆਂ, ਉੱਧਰ ਤੁਹਾਨੂੰ ਬੁਲਾ।
ਐਮਐਲਏ ਸਾਹਿਬ, ਮੇਰਾ ਸਵਾਲ ਸੀ ਕਿ ਜਿਹੜੇ ਇੱਥੇ ਵਾਟਰ ਵਰਕਸ ਦੀ ਪਾਈਪ ਪੈ ਰਹੀ ਹੈ ਤੇ ਉਹਨਾਂ ਤੇ ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ? ਉਹਨਾਂ ਨੇ ਪੱਟ-ਪੱਟ ਕੇ ਜਿਹੜੀਆਂ ਸੜਕਾਂ ਸਾਰੀਆਂ ਮੰਡੀ ਦੀਆਂ ਸਿੱਟਤੀਆਂ ਹੈ।
ਜਿਹੜੀ ਵਾਟਰ ਵਰਕਸ ਵਾਲੀ ਪਾਈਪ ਪੈ ਰਹੀ ਹੈ, ਉਹਨਾਂ ਨੇ ਹੀ ਸਾਰਾ ਲੋਟ ਕਰਨਾ।
ਹੂੰ
ਹੁਣ ਪਾਉਣ ਵਾਸਤੇ ਤਾਂ ਪੱਟਣੀ ਪਊਗੀ ਨਾ, ਹੁਣ ਪੱਟੇ ਬਿਨਾਂ ਕੋਈ ਇਨਵਿਜ਼ੀਬਲ ਚੀਜ਼ ਤਾਂ ਹੈ ਨਹੀਂ ਜਿਹੜੀ ਵਿੱਚ ਰੱਖੀ ਜਾਵੇ।
ਹੂੰ ਨਹੀਂ ਨਹੀਂ, ਅਸੀਂ ਤੁਹਾਡੀ ਗੱਲ ਜਮਾ ਉਹਨੇ ਲੋਡ ਕਰਨੀਆਂ।
ਪੱਟ ਕੇ ਜਦੋਂ ਪੱਟ ਕੇ ਉਹਨੂੰ ਪਾ ਦੇਣਗੇ, ਉਦੋਂ ਮਗਰੋਂ ਉਹਨੂੰ ਲੋਟ ਵੀ ਉਹੀ ਕਰਨਗੇ।
ਹੂੰ ਹੂੰ ਹੂੰ
ਉਹਨਾਂ ਨੂੰ ਇਹ ਇੰਸਟਰਕਸ਼ਨਸ ਹੈਗੀਆਂ।
ਹੂੰ ਐਮਐਲਏ ਸਾਹਿਬ, ਜਿਵੇਂ ਤੁਹਾਡੇ ਕੋਲ ਤਾਂ ਵੱਡੀ ਗੱਡੀ ਹੈ, ਤੁਸੀਂ ਤਾਂ ਬੜੀ ਸੌਖੇ ਨਾਲ ਆ ਗਏ ਹੋ।
ਹਾਂਜੀ। ਹੂੰ ਹੂੰ
ਆਮ ਬੰਦੇ ਦਾ ਕੀ ਬਣੂਗਾ ਜਿਹਦੇ ਕੋਲ ਮਰੂਤੀ ਆ, ਉਹ ਕਿਵੇਂ ਲੰਘੂਗਾ? ਜਿਵੇਂ ਹੁਣ ਜਿਹੜਾ ਪਾਣੀ ਹੈ, ਉਹ ਮਰੂਤੀ ਡੁੱਬ ਜੂਗੀ
ਵੇਖੋ ਵੇਖੋ, ਅਸੀਂ ਵੀ ਛੋਟੀਆਂ ਗੱਡੀਆਂ, ਛੋਟੇ ਸਾਈਕਲ, ਮੋਟਰਸਾਈਕਲਾਂ ਤੇ ਹੀ ਆਏ ਹਾਂ।
ਜੀ।
ਠੀਕ ਹੈ, ਗੱਡੀ ਵੱਡੀ ਛੋਟੀ ਨਾਲ ਨਹੀਂ ਹੁੰਦਾ ਗਾ।
ਹੂੰ
ਮੀਂਹ ਹਜੇ ਮੁੱਕੇ ਨੂੰ ਘੰਟਾ ਵੀ ਮੁੱਕਾ, ਮੈਨੂੰ ਲੱਗਦਾ ਹਜੇ ਵੀ ਪਈ ਜਾਂਦਾ, ਵੇਖ ਸਕਦੇ ਆ ਤੁਸੀਂ ਉੱਪਰ ਪੈ ਰਿਹਾ ਸ਼ੀਸ਼ੇ ਤੇ।
ਹੂੰ ਹੂੰ
ਸੋ ਮੀਂਹ ਬੰਦ ਹੋ ਲੈਣ ਦਿਓ ਪੱਤਰਕਾਰ ਸਾਹਿਬ, ਉਦੋਂ ਮਗਰੋਂ ਅਸੀਂ ਪਾਣੀ ਸਹੀ ਕਰ ਦਾਂਗੇ।
ਜੀ
ਸਾਰੀਆਂ ਗੱਡੀਆਂ ਆਰਾਮ ਨਾਲ ਲੰਘਣਗੀਆਂ, ਵੱਡੀਆਂ ਛੋਟੀਆਂ, ਸਾਈਕਲ ਵਾਲਾ, ਪੈਦਲ ਵਾਲਾ।
ਜੀ,
ਠੀਕ ਹੈ ਜੀ।
ਹੂੰ ਧੰਨ।
ਧੰਨਵਾਦ।